ਪਿੰਡ ਅਜਨੋਹਾ ਵਿਖੇ ਦਰਬਾਰ ਪੀਰ ਬਾਬਾ ਢੇਰੀ ਸ਼ਾਹ ਜੀ ਦੀ ਮਜ਼ਾਰ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਪੀਰ ਬਾਬਾ ਢੇਰੀ ਸ਼ਾਹ ਵੈਲਫੇਅਰ ਪ੍ਰਬੰਧਕ ਕਮੇਟੀ ਅਜਨੋਹਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੀਰ ਬਾਬਾ ਢੇਰੀ ਸ਼ਾਹ ਜੀ ਦੀ ਯਾਦ ਵਿੱਚ ਸਾਲਾਨਾ 35ਵਾਂ ਜੋੜ ਮੇਲਾ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਕਮੇਟੀ ਦੇ ਪ੍ਰਧਾਨ ਰਾਜਕੁਮਾਰ ਰਤੂ ਰਾਜਾ ਹਲਵਾਈ ਅਜਨੋਹਾ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਚਾਦਰ, ਚਿਰਾਗ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ। ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਪੰਜਾਬ ਦੇ ਨਾਮਵਰ ਕਲਾਕਾਰ ਆਤਮਾ ਬੁੱਢਿਆਲੀਆ, ਐਸ ਕੌਰ, ਬਲਜਿੰਦਰ ਰਿੱਪੀ, ਨਕਾਲ ਪਾਰਟੀ ਰਾਹੋਂ ਵਾਲੇ ਤੋਂ ਇਲਾਵਾ ਹੋਰ ਕਲਾਕਾਰ ਪੀਰਾਂ ਦੀ ਮਹਿਫਿਲ ਸਜਾਈ। ਇਸ ਮੌਕੇ ਸਾਲਾਨਾ ਜੋੜ ਮੇਲੇ ਮੌਕੇ ਵੱਖ-ਵੱਖ ਦਰਬਾਰਾਂ ਤੋਂ ਫੱਕਰ ਫਕੀਰ ਪੁੱਜ ਕੇ ਹਾਜ਼ਰੀ ਭਰੀ। ਉਹਨਾਂ ਦੱਸਿਆ ਕਿ ਇਸ ਮੇਲੇ ਨੂੰ ਹਰਮੇਸ਼ ਸਾਬ ਪ੍ਰਮੋਟ ਕਰ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਮੁੱਖ ਮਹਿਮਾਨ ਸੋਹਣ ਸਿੰਘ ਠੰਡਲ, ਸਾਬਕਾ ਕੈਬਨਿਟ ਮੰਤਰੀ ਪੰਜਾਬ ਨੇ ਆਪਣੇ ਸਾਥੀਆਂ ਸਮੇਤ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਯਾਦਗਾਰੀ ਚਿੰਨ੍ਹ ਅਤੇ ਦੁਸ਼ਾਲੇ ਦੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਮੇਟੀ ਪ੍ਰਧਾਨ ਰਾਜਕੁਮਾਰ ਰਤੂ ਰਾਜਾ, ਸੋਹਣ ਸਿੰਘ ਰਾਜਾ ਹਲਵਾਈ, ਮਿਸਤਰੀ ਕੁਲਵਰਨ ਸਿੰਘ, ਮਨਦੀਪ ਸਿੰਘ, ਤਜਿੰਦਰ ਸਿੰਘ, ਰਤਨ ਸਿੰਘ, ਦਲਜੀਤ ਸਿੰਘ ਅਜਨੋਹਾ, ਮਾਸਟਰ ਰਛਪਾਲ ਸਿੰਘ ਜਲਵੇਹੜਾ, ਮਲਕੀਅਤ ਸਿੰਘ ਠੰਡਲ, ਹੈਪੀ ਅਜਨੋਹਾ, ਮਾਸਟਰ ਹਰਭਜਨ ਸਿੰਘ ਅਜਨੋਹਾ, ਡਾਕਟਰ ਜਸਵੀਰ ਸਿੰਘ ਅਜਨੋਹਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਛਬੀਲ, ਚਾਹ ਪਕੌੜੇ ਅਤੇ ਦਾਤਾ ਜੀ ਦੇ ਲੰਗਰ ਅਤੁੱਟ ਵਰਤਾਏ ਗਏ। ਕੈਮਰਾਮੈਨ ਮਨਿੰਦਰ ਸਿੰਘ ਸਹਿਗਲ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਨਗਰ ਅਜਨੋਹਾ ਵਿੱਚ ਪੀਰ ਬਾਬਾ ਢੇਰੀ ਸ਼ਾਹ ਦੇ ਸਥਾਨ ਤੇ ਸਮੁੱਚੇ ਪ੍ਰਬੰਧਕ, ਨਗਰ ਨਿਵਾਸੀ, ਸਾਧ ਸੰਗਤ ਰਲ ਮਿਲ ਕੇ ਦਿਨ ਮਨਾਉਂਦੇ ਆ ਤੇ ਇਸ ਮੌਕੇ ਤੇ ਸਾਡੇ ਸੱਭਿਆਚਾਰ ਦੀ ਦੁਨੀਆ ਦੇ ਵਿੱਚੋਂ ਇੱਥੇ ਉੱਘੇ ਕਲਾਕਾਰਾਂ ਨੂੰ ਵੀ ਬੁਲਾਉਂਦੇ ਆ ਔਰ ਮਨੋਰੰਜਨ ਦਾ ਇੱਕ ਜ਼ਰੀਆ ਬਣਦਾ। ਮੈਂ ਸਮਝਦਾ ਕਿ ਅੱਜ ਦੇ ਜਿਹੜੇ ਕਲਾਕਾਰ ਆ, ਆਤਮਾ ਸਿੰਘ ਬੁੱਢੇਵਾਲ ਜੀ, ਪਿਛਲੇ 20-25 ਸਾਲ ਤੋਂ ਅਸੀਂ ਬਹੁਤ ਸਟੇਜਾਂ ਤੇ, ਬਹੁਤ ਪ੍ਰੋਗਰਾਮਾਂ ਤੇ ਇਕੱਠੇ ਮਿਲਦੇ ਰਹੇ ਔਰ ਵਿਸਾਖੀ ਦਾ ਦਿਨ ਇਦਾਂ ਦਾ ਹੁੰਦਾ ਸੀ ਕਿ ਪੱਕਾ ਹੀ ਮੁੱਖੋ ਮੁਜ਼ਾਹਰੇ ਦੀ ਸਟੇਜ ਹੁੰਦੀ ਸੀ ਔਰ ਉੱਥੇ ਆਤਮਾ ਸਿੰਘ ਨੇ ਵੀ ਆਉਣਾ ਤੇ ਠੰਡਲ ਨੇ ਵੀ ਆਉਣਾ।
ਔਰ ਮੈਂ ਜਿਹੜੇ ਮੋਹਰੇ ਲਫ਼ਜ਼ ਲਿਖਿਆ ਨਾ ਬੁੱਢੇਵਾਲ, ਉਹ ਬੁੱਢੇਵਾਲ ਭਾਈ ਪਿੰਡ ਦਾ ਨਾਂ ਹੈ, ਆਪ ਨਹੀਂ ਬੁੱਢਾ ਹੋਇਆ ਹਾਲੇ। ਉਹ ਜਦੋਂ ਮੈਂ ਆਇਆ, ਮੈਨੂੰ ਕਹਿੰਦਾ ਜੀ ਸਰਕਾਰਾਂ ਬਦਲਦੀਆਂ ਰਹਿੰਦੀਆਂ, ਕੋਈ ਫਰਕ ਨਹੀਂ। ਜੋੜੀ ਭਰਾ ਤੇਰੀ ਵੀ ਬਦਲੀ ਆ, ਕੋਈ ਫਰਕ ਨਹੀਂ, ਅੱਗੇ ਨਾਲੋਂ ਚੰਗਾ ਹੋ ਜਾਂਦਾ। ਪਰਮਾਤਮਾ ਤੈਨੂੰ ਅੱਗੇ ਨਾਲੋਂ ਵੱਧ ਹੋਰ ਤਰੱਕੀ ਦੇਵੇ। ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਹਦੀ ਕਲਾਕਾਰੀ ਜਿਹੜੀ ਆ, ਉਹ ਬਿਲਕੁਲ ਆਪਣੇ ਪੰਜਾਬ ਦੇ ਸੱਭਿਆਚਾਰ ਦੇ ਨਾਲ ਰਿਲੇਟਡ ਹੁੰਦੀ ਹੈ। ਉਹ ਤੁਸੀਂ ਦੇਖਿਆ ਹੋਣਾ, ਜਿੰਨੇ ਵੀ ਗੀਤ ਗਾਏ ਆ, ਕੋਈ ਵੀ ਲੱਚਰ ਗਾਣਾ ਨਹੀਂ, ਔਰ ਨਾ ਮੋਹਰੇ ਕਾਪੀ ਰੱਖ ਕੇ, ਇਹ ਵੀ ਇੱਕ ਫਰਕ ਹੁੰਦਾ। ਤੇ ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਯੂਟਿਊਬ ਤੇ ਇਹਦਾ ਗਾਣਾ ਦੇਖ ਰਿਹਾ ਸੀ, ਉਹ ਨਾਲ ਨੌਜਵਾਨ ਮੁੰਡਾ ਕੌਣ ਗਾਉਂਦਾ ਸੀ, ਇਹ ਮੈਨੂੰ ਦੱਸ ਦਿਓ ਮੈਨੂੰ।
ਉਹ ਜੀ ਆਪਣੇ ਹੈਗਾ ਮੁਹੰਮਦ ਸ਼ਾਹ, ਉਹ ਬਹੁਤ ਸੁਰੀਲਾ ਗਾਇਕ ਹੈ।
ਮੈਂ ਸਮਝਦਾ ਕਿ ਉਹ ਤੇਰੀ ਕਾਪੀ ਗਾ ਰਿਹਾ ਸੀ, ਬਹੁਤ ਮਨ ਖੁਸ਼ ਹੋਇਆ। ਤੇ ਚਲੋ ਮੇਰੇ ਮਨ ਦੀ ਕੋਈ ਇੱਛਾ ਹੋਰ ਸੀ ਵੀ ਸ਼ਾਇਦ ਆਪਣਾ ਰੱਖ ਕੇ ਦੇਖ ਰਹੇ ਹੋਵੇ, ਪਰ ਚਲੋ ਬਹੁਤ ਵਧੀਆ ਸੀ। ਚਲੋ ਬਹੁਤ ਬਹੁਤ ਧੰਨਵਾਦ ਕਰਦਾ।
ਇਹ ਤੁਸੀਂ ਅੱਜ ਕਹਿ
ਬਾਕੀ ਜਿਹੜੀ ਗੱਲ ਕੀਤੀ ਹੈ ਕਿ ਰਾਜੇ ਨੇ ਪ੍ਰਧਾਨਗੀ ਛੱਡ ਦਿੱਤੀ, ਭਾਈ ਐਸ ਰਾਜੇ ਕੋਲ, ਐਸ ਰਾਜੇ ਕੋਲ ਵੀ ਗੱਲ ਤਾਂ ਇੱਕੋ ਹੀ ਹੈ, ਬਾਂਹ ਸੱਜੀ ਹੋਈ ਜਾਂ ਖੱਬੀ ਹੋਈ, ਪਹਿਲਾਂ ਵੀ ਇਕੱਠੇ ਸੀ। ਗੱਲ ਇਹ ਹੈ ਕਿ ਇਹ ਦਿਨ ਮਨਾਉਣੇ ਤਾਂ ਹੀ ਚੰਗੇ ਲੱਗਦੇ ਆ ਜੇ ਆਪਾਂ ਸਾਰੇ ਪਿਆਰ ਮੁਹੱਬਤ ਨਾਲ ਮਨਾਈਏ।
ਅੱਜ ਦਰਬਾਰ ਪੀਰ ਬਾਬਾ ਢੇਰੀ ਸ਼ਾਹ ਪਿੰਡ ਅਜਨੋਹਾ ਗ੍ਰਾਮ ਪੰਚਾਇਤ ਵੱਲੋਂ, ਦਰਬਾਰ ਪੀਰ ਬਾਬਾ ਢੇਰੀ ਸ਼ਾਹ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਬਹੁਤ ਹੀ ਉਤਸ਼ਾਹ ਦੇ ਨਾਲ, NRI ਦੋਸਤਾਂ ਦੇ ਸਹਿਯੋਗ ਨਾਲ, ਸਮੂਹ ਮਹੱਲਾ ਪਿੰਡ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਕਿਉਂਕਿ ਮੇਲੇ ਦੇ ਵਿੱਚ ਇਸ ਵਾਰ ਬਹੁਤ ਹੀ ਵਧੀਆ ਨਿਕਾਲ ਐਂਡ ਪਾਰਟੀਆਂ, ਕਲਾਕਾਰ ਆਤਮਾ ਬੁੱਢੇ ਵਾਲੀਆ ਐਂਡ ਐਸ ਕੌਰ ਤੇ ਬਲਜਿੰਦਰ ਰਿੰਪੀ ਜੀ, ਜਿਨ੍ਹਾਂ ਨੇ ਬਹੁਤ ਖੂਬ ਗਾਇਆ ਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੀਆਂ। ਬਾਬਾ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ, ਛਬੀਲ ਦੀ ਸੇਵਾ ਚੱਲੀ। ਸਮੂਹ ਸੰਗਤ ਨੇ ਬੜਾ ਸਹਿਯੋਗ ਦਿੱਤਾ, ਬੜਾ ਮਾਣ ਦਿੱਤਾ, ਇਸ ਲਈ ਧੰਨਵਾਦ ਆ ਸਾਡੇ ਸਤਿਕਾਰਯੋਗ ਦਰਬਾਰ ਪੀਰ ਬਾਬਾ ਢੇਰੀ ਸ਼ਾਹ ਵੈਲਫੇਅਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਰਾਜਕੁਮਾਰ ਜੀ, ਇੱਧਰ ਸਾਡੇ ਗਿਆਨੀ ਜੀ, ਤਮਾਮ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਇਸੇ ਤਰ੍ਹਾਂ ਪ੍ਰਬੰਧਕ ਕਮੇਟੀ ਨੂੰ ਮਾਣ ਸਤਿਕਾਰ ਦਿੰਦੇ ਰਹੋਗੇ। ਔਰ ਸਾਰੀਆਂ ਸੰਗਤਾਂ ਦਾ ਧੰਨਵਾਦ। ਔਰ ਦਰਬਾਰ ਪੀਰ ਬਾਬਾ ਢੇਰੀ ਸ਼ਾਹ ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਇਸੇ ਤਰ੍ਹਾਂ ਹੁੰਮ ਹੁਮਾ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਉਂਦੇ ਰਹੋ, ਪ੍ਰਬੰਧਕ ਕਮੇਟੀ ਦਾ ਸਾਥ ਦਿੰਦੇ ਰਹੋ ਤੇ ਕੋਸ਼ਿਸ਼ ਕਰਦੇ ਰਹੀਏ ਅਸੀਂ ਵੀ ਹਮੇਸ਼ਾ ਤੁਹਾਡੇ ਸਾਥ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਵਧੀਆ ਤੋਂ ਵਧੀਆ ਮੇਲਾ ਜਿਹੜਾ ਸਾਰੀ ਸੰਗਤ ਦੇ ਨਾਲ, ਨਾਮ ਦੇ ਨਾਲ ਕਰਵਾਇਆ ਜਾਵੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰਗੁਜ਼ਾਰ। ਜੈਕਾਰਾ ਬਾਬਾ ਢੇਰੀ ਸ਼ਾਹ ਜੀ ਦਾ, ਸੱਚੇ ਦਰਬਾਰ ਕੀ ਜੈ।